ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਓ ਗੁਰਸਿੱਖ ਸਾਰਾ ਪਰਿਵਾਰ ਆਖਦਾ। ਹਾਂ, ਗੁਰਸਿੱਖ ਮੇਰਾ ਪਰਿਵਾਰ ਆਖਦਾ, ਧੀ ਦੇ ਨਾ ਸਿਰ ਉੱਤੇ ਚੁੰਨੀ ਠਹਿਰਦੀ। ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ ਏ, ਫਿਰ ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ, ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ। ਹਾਂ, ਕੰਬਦੀ ਕਲਮ ਥਮ ਤਿਕ ਥਮ, ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ।
ਓਏ ਹੋਏ ਹੋਏ।
ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ, ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ। ਹਾਂ, ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਵੱਖੋ ਵੱਖੀ ਆਪਣੇ ਝੰਡੇ ਚੁੱਕੀ ਫਿਰਦੇ, ਪਤਾ ਨਹੀਂ ਕੀ ਪਾਜੀ ਬਣਨਾ ਏ ਪੰਜਾਬ ਦਾ। ਓ ਸੱਚ ਬੋਲਿਆ ਤੇ ਬੜੇ ਦੰਗੇ ਹੋਣਗੇ, ਧਰਮ ਦੇ ਨਾਂ ਤੇ ਬੜੇ।
ਓਏ ਹੋਏ।